ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਚਨੌਨ ਦਾ ਹੋਏਗਾ। ਇਸ ਦੇ ਉੱਪਰ ਹੈਵੀ ਵਰਕ ਹੋਏਗਾ, ਹੈਂਡ ਵਰਕ ਦਾ ਕੰਮ ਹੋਏਗਾ, ਜਾਲ ਐਮਬੋਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਫੈਬਰਿਕ ਹੋਏਗਾ, ਮਾਈਕਰੋ ਵੈਲਵਟ ਹੋਏਗਾ, ਇਸ ਦੇ ਉੱਪਰ ਵਰਕ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਇਹ ਤੁਹਾਨੂੰ ਸ਼ਰਟ ਐਂਡ ਦੁਪੱਟੇ ਦਾ ਕੰਬੋ ਮਿਲੇਗਾ। ਇਸ ਦੇ ਨਾਲ ਬਾਟਮ ਨਹੀਂ ਹੋਏਗੀ, ਸ਼ਰਟ ਐਂਡ ਦੁਪੱਟਾ ਹੋਏਗਾ। ਸ਼ਰਟ ਹੋਏਗੀ ਚਨੌਨ ਦੀ, ਉਸ ਦੇ ਉੱਪਰ ਪ੍ਰਿੰਟ ਹੋਏਗਾ, ਐਮਬੋਡਰੀ ਰਹੇਗੀ। ਜਿਹੜਾ ਦੁਪੱਟਾ ਹੋਏਗਾ, ਚਨੌਨ ਦਾ ਹੋਏਗਾ, ਉਸ ਦੇ ਉੱਪਰ ਵੀ ਵਰਕ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਜੀ ਪਿਓਰ ਕਰੇਪ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਉਸ ਦੇ ਉੱਪਰ ਪ੍ਰਿੰਟ ਹੋਏਗਾ, ਵਰਕ ਹੋਏਗਾ। ਜਿਹੜੀ ਬਾਟਮ ਹੋਏਗੀ, ਪਲੇਨ ਹੋਏਗੀ, ਨੈਚੁਰਲ ਕਰੇਪ ਦੀ ਪਲੇਨ ਬਾਟਮ ਹੋਏਗੀ। 2.5-2.5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਹੋਣਗੇ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਕਰੇਪ ਦਾ ਫੈਬਰਿਕ ਮਿਲੇਗਾ। ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ, ਨਾਲ ਚਨੌਨ ਦਾ ਫੈਬਰਿਕ ਹੋਏਗਾ, ਉਸ ਦੇ ਉੱਪਰ ਹੀ ਵਰਕ ਹੋਏਗਾ। ਜਿਹੜਾ ਇੱਕ ਨੰਬਰ ਹੋਏਗਾ, ਉਹ ਕਰੇਪ ਦਾ ਫੈਬਰਿਕ ਹੋਏਗਾ। ਜਿਹੜਾ ਦੋ ਨੰਬਰ ਹੋਏਗਾ ਬੂਟੀ ਵਾਲਾ, ਉਹ ਹੋਏਗਾ ਜੀ ਚਨੌਨ ਦਾ ਫੈਬਰਿਕ। ਇਹ ਤੁਸੀਂ ਦੋਨੋਂ ਚੀਜ਼ਾਂ ਦਾ ਪਰ ਮੀਟਰ ਚੈੱਕ ਕਰਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਕ੍ਰਸ਼ ਸ਼ਿਮਰ ਸਿਲਕ ਦੇ ਹੋਣਗੇ। ਨੈਕ ਤੇ ਵਰਕ ਹੋਏਗਾ। ਬਾਟਮ ਜਿਹੜੀ ਹੋਏਗੀ, ਪਲੇਨ ਸਿਲਕ ਦੀ ਹੋਏਗੀ, ਪੌਂਚਿਆਂ ਤੇ ਵਰਕ ਹੋਏਗਾ। ਨਾਲ ਜਿਹੜਾ ਦੁਪੱਟਾ ਹੋਏਗਾ, ਪਿਓਰ ਕ੍ਰਸ਼ ਦਾ ਦੁਪੱਟਾ ਹੋਏਗਾ, ਬਹੁਤ ਹੀ ਸੋਹਣਾ ਆਰੀ ਵਰਕ ਦਾ ਕੰਮ ਹੋਏਗਾ, ਪ੍ਰੋਪਰ ਲੈਸ ਦਾ ਕੰਮ ਹੋਏਗਾ। ਹਾਂਜੀ, ਆਪਣਾ ਜਿਹੜਾ ਨਵਾਂ ਚੈਨਲ, ਉਸ ਦਾ ਮੈਂ ਲਿੰਕ ਇਸ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ, ਜਾ ਕੇ ਚੈੱਕ ਕਰਿਓ। ਘੱਟ ਪ੍ਰਾਈਸ ਵਿੱਚ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ ਹੁੰਦੀ ਹੈ, ਤੁਸੀਂ ਉਹਨਾਂ ਵਿੱਚੋਂ ਵੀ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।